ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡਾਲੇਕੇ। ਡਾਲੇਕੇ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਾਣੋਚਾਹਲ ਪਿੰਡ ਵੀ ਬਿਲਕੁਲ ਥੋੜੀ ਦੂਰੀ ਤੇ ਆ, ਤੇਜਾ ਸਿੰਘ ਵਾਲਾ ਪਿੰਡ ਬਿਲਕੁਲ ਨਜ਼ਦੀਕ ਤੇ ਤਰਨਤਾਰਨ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਤਰਨਤਾਰਨ ਤੋਂ ਜਿਹੜੀ ਸੜਕ ਦਿਆਲਪੁਰੇ ਨੂੰ ਜਾਂਦੀ ਹੈ, ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਦੀਪੇ ਤੇ ਵੀਰ ਜੋਗੇ ਦੇ ਕੋਲ ਆਏ ਆ ਦੋਸਤੋ, ਵਪਾਰ ਲੈਣ ਦਾ ਇਹਨਾਂ ਦਾ ਕੰਮ ਆ। ਪਸ਼ੂ ਅੱਜ ਵੀ ਤੁਹਾਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿਖਾ ਦਿਆਂਗੇ। ਹਰੇਕ ਤਰ੍ਹਾਂ ਦਾ ਤੁਹਾਨੂੰ ਪਸ਼ੂ ਦੇਖਣ ਦੇ ਵਿੱਚ ਮਿਲੂਗਾ, ਜਿਵੇਂ ਕਿ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਵਹਿੜ ਦਿਖਾਵਾਂਗੇ ਤੁਹਾਨੂੰ। ਚਾਰ ਮੱਝਾਂ ਝੋਟੀਆਂ ਹੋਣਗੀਆਂ ਤਕਰੀਬਨ, ਮਾਲ ਸੂਇਆ ਸਵਾਇਆ ਤੇ ਇੱਕ ਤੋਕੜ ਗੱਭਣ ਮੱਝ ਜਿਹੜੀ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਇਸ ਵਕਤ ਦੁੱਧ ਵੀ ਅੱਠ ਪਹਿਰੀ ਮਿਲਦੀ ਹੈ, ਇੱਕ ਡੰਗ ਮਿਲਦੀ ਹੈ ਤੇ ਕਿੰਨੇ ਮਹੀਨਿਆਂ ਦੀ ਗੱਭਣ ਆ ਪੂਰੀ ਡਿਟੇਲ 'ਚ ਚੱਲਾਂਗੇ ਆਪਾਂ। ਦੋ ਵਹਿੜਾਂ ਤੁਸੀਂ ਦੇਖੋਗੇ, ਇੱਕ ਬੱਕਰੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਬਾਕੀ ਮਾਲ ਤਕਰੀਬਨ ਸੋਇਆ ਸਵਾਇਆ, ਜਿਹੜੇ ਕੋਈ ਪਸ਼ੂ ਗੱਭਣ ਆ ਉਹ ਆਪਾਂ ਗੱਭਣ ਦੀ ਡਿਟੇਲ ਇਹਨਾਂ ਤੋਂ ਪੁੱਛ ਕੇ ਵੀਰਾਂ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਤਰੀਕ ਪੱਚੀ ਸਤੰਬਰ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ ਹਰ ਵਾਰ ਦੀ ਤਰ੍ਹਾਂ, ਐਨੀਮਲ ਜਿਹੜੇ ਦੋਸਤੋ ਆਪਾਂ ਰੂਟੀਨ ਦੇ ਵਿੱਚ ਹੀ ਤੁਹਾਨੂੰ ਦਿਖਾਈਦੇ ਆ ਅਲੱਗ-ਅਲੱਗ ਜਗ੍ਹਾ ਤੇ ਜਾ ਕੇ। ਬਾਕੀ ਮੇਰਾ ਭਰਾ ਫਾਰਮ ਤੇ ਵਿਜ਼ਿਟ ਕਰਨੀ ਤੁਹਾਡਾ ਹੱਕ ਬਣਦਾ, ਠੀਕ ਹੈ ਜੀ। ਪੈਸੇ ਲਾਉਣੇ ਆ ਕਿਸੇ ਭਰਾ ਨੇ, ਚਲੋ ਥੋੜੇ ਰਕਮ ਦੀ ਸ਼ੈ ਆ ਜਾਂ ਬਹੁਤੇ ਰਕਮ ਦੀ ਸ਼ੈ ਆ, ਪੈਸੇ ਲਾਉਣੇ ਆ, ਠੀਕ ਹੈ ਜੀ, ਹੱਕ ਸਮਝ ਕੇ ਆਪਣੀ ਬਿਲਕੁਲ ਭਾਵੇਂ ਇੱਕ ਟਾਈਮ ਚੋ ਕੇ ਤਸੱਲੀ ਕਰੋ, ਆ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਦੀਪੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਹੋਰ ਜੋਗੇ ਵੀਰ ਕੀ ਹਾਲ ਨੇ? ਠੀਕ ਹੈ ਭਰਾ। ਹੋਰ ਓਕੇ ਰਿਪੋਰਟਾਂ ਬਿਲਕੁਲ?
ਓਕੇ ਜੀ, ਓਕੇ ਓਕੇ, ਬਿਲਕੁਲ ਜੀ ਓਕੇ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਓਕੇ ਦੀਪੇ ਵੀਰ, ਨਗ ਵੈਸੇ ਅੱਜ ਹੈਗੇ ਅੱਠ ਨੌ ਹਨਾ, ਛੋਟੇ ਵੱਡੇ ਪਾ ਕੇ ਸਾਰੇ।
ਹਾਂਜੀ ਹਾਂਜੀ, ਸਾਰੇ ਹਾਂਜੀ ਹੈਗੇ ਜੀ।
ਠੀਕ ਆ ਜੀ, ਹਰੇਕ ਕੈਟਾਗਰੀ ਤੇ ਆ ਗਏ। ਬਾਕੀ ਚਲੋ ਇੱਧਰ ਵੀ ਬੜੀ ਭਰਾਵਾਂ ਨੂੰ ਇੱਕ ਸ਼ੌਂਕ ਹੁੰਦਾ ਵੀ ਅਫਸਰਾਂ ਕੱਟੀਆਂ ਝੋਟੀਆਂ ਮਿਲ ਜਾਣ।
ਹਾਂਜੀ ਹਾਂਜੀ, ਬਹੁਤ ਜ਼ਿਆਦੀਆਂ ਚੰਗੀਆਂ,
ਜੋੜੀ ਇੱਧਰ ਅਫਸਰਾਂ ਕੱਟੀਆਂ ਝੋਟੀਆਂ ਦੀ ਦਿਖਾਵਾਂਗੇ, ਬਲ ਹੈ ਜੈਡ ਬਲੈਕ ਹੀ ਹੈ ਕਰਮਾਂ ਵਾਲੀਆਂ ਹਨਾ।
ਬਹੁਤ ਜ਼ਿਆਦੀਆਂ। ਹਾਂਜੀ ਹਾਂਜੀ,
ਬਹੁਤ ਪਿਆਰੀ ਜੋੜੀ ਹੈ ਦੋਸਤੋ, ਕਿਸੇ ਭਰਾ ਨੇ ਕੱਟੀਆਂ ਦੀ ਜੋੜੀ ਲੈਣੀ ਆ ਤੇ ਤਕਰੀਬਨ ਚਲੋ ਪੰਜ ਪੰਜ ਛੇ ਛੇ ਮਹੀਨੇ ਸਾਂਭਣ ਦੀ ਲੋੜ ਪਊਗੀ ਮੇਰੇ ਖਿਆਲ ਨਾਲ, ਤੇ ਬਿਲਕੁਲ ਏ ਆਈ ਤੇ ਬੱਤਰ ਤੇ ਕਾਬਲ ਤੇ ਆ ਹੋਣਗੀਆਂ ਇਹ ਕਰਮਾਂ ਵਾਲੀਆਂ। ਦੀਪੇ ਫਿਰ ਸ਼ੁਰੂਆਤ ਕਿਹੜੇ ਪਾਸਿਓਂ ਕਰਨੀ ਅੱਜ?
ਇੱਧਰੋਂ ਹੀ ਕਰ ਲੈਣੇ ਪਹਿਲਾਂ ਝੋਟਿਆਂ ਦਾ ਸੰਧੂ ਸਾਹਿਬ।
ਲਓ ਜੀ, ਸੋ ਜੋੜੀ ਆਪਾਂ ਦੋਸਤੋ ਦਿਖਾਵਾਂਗੇ ਪਹਿਲਣ ਝੋਟੀਆਂ। ਵੀਰ ਦੀਪਾ ਦੱਸ ਰਿਹਾ ਵੀ ਪਹਿਲੇ ਸੂਏ ਝੋਟੀਆਂ ਨੇ, ਪੂਰੀ ਗੱਲਬਾਤ ਕਰਾਂਗੇ, ਠੀਕ ਹੈ ਜੀ। ਦੀਪੇ ਆਹ ਝੋਟੀ ਤੋਂ ਕਰ ਦਈਏ ਸ਼ੁਰੂਆਤ।
ਹਾਂਜੀ,
ਪਹਿਲਾ ਸੂਆ ਝੋਟੀ ਆ, ਕਿੰਨੇ ਦਿਨਾਂ ਦੀ ਸੂਈ ਹੈ ਭਰਾ?
ਇਹ ਸੰਧੂ ਸਾਹਿਬ ਉਹ ਬੱਚਾ ਇਹਦਾ ਕੱਟਾ ਮਗਰਿਆ।
ਆ ਮਗਰ ਕੱਟਾ।
ਹਾਂਜੀ
ਲਓ ਜੀ, ਮੇਲ ਕਾਫ ਹੈ, ਮਗਰ ਕੱਟਾ। ਤੇ ਦੀਪੇ ਵੀਰ ਸੂਈ ਨੂੰ ਅੱਜ ਤਕਰੀਬਨ ਹੋ ਗਏ ਕੋਈ ਦਸ ਬਾਰਾਂ ਦਿਨ,
ਹਾਂਜੀ ਹਾਂਜੀ, ਬਾਰਾਂ ਬਾਰਾਂ ਤੇਰਾਂ ਦਿਨ ਹੋ ਗਏ ਸੰਧੂ ਸਾਹਿਬ।
ਬਾਰਾਂ ਤੇਰਾਂ ਦਿਨ, ਠੀਕ ਆ।
ਹਾਂਜੀ,
ਤਕਰੀਬਨ ਚਲੋ ਮੈਲੀ ਮੂਲੀ ਤੋਂ ਵੀ ਚੱਲ ਪਈਆਂ ਕਰਮਾਂ ਵਾਲੀਆਂ। ਤੇ ਦੁੱਧ ਕਿੰਨਾ ਇਸ ਵਕਤ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਹੋਊ ਸੱਤ ਕਿਲੋ ਤੇ ਛੇ ਕਿਲੋ ਦੀ ਗਰੰਟੀ।
ਸੱਤ ਕਿਲੋ।
ਤੇ ਆ ਜਿਹੜਾ ਬਹਿਣੀ ਵਾਲਾ ਬਹਿਣੀ ਬਾਈ ਵਾਲਾ ਥਣ ਆ, ਇਹ ਚ ਅੱਠਾਂ ਨੌਵਾਂ ਧਾਰਾਂ ਦਾ ਫਰਕ ਜੋ।
ਠੀਕ ਆ ਭਰਾ। ਹਾਂਜੀ, ਮਗਰਲਾ ਕਿ ਅਗਲਾ?
ਮਗਰਲਾ ਮਗਰਲਾ ਜੀ।
ਲਓ ਜੀ, ਸੋ ਮਗਰਲਾ ਜਿਹੜਾ ਦੋਸਤੋ ਥਣ ਆ, ਇਹਦੇ ਚ ਦਸ ਕੁ ਧਾਰਾਂ ਦਾ ਫਰਕ ਆ, ਮਤਲਬ ਦਸ ਕੁ ਧਾਰਾਂ ਜਿਹੜਾ ਇਹ ਅਗਦੀ ਮੁੱਕ ਜਾਂਦਾ, ਤੇ ਬਹਿਣੀ ਦਾ ਜਿਹੜਾ ਮਗਰਲਾ ਥਣ ਆ, ਠੀਕ ਆ ਜੀ, ਉਹਦੇ ਚ ਮੰਨ ਲਓ ਵੀ ਧਾਰਾਂ ਪੂਰੀਆਂ ਨੇ ਤੇ ਇਹਦੇ ਦਸ ਧਾਰਾਂ ਘੱਟ ਨੇ, ਮਤਲਬ ਕੋਈ ਭਰਾ ਚਵਾਈ ਕਰਦਾ, ਇਹ ਆਪਾਂ ਤੁਹਾਨੂੰ ਪਹਿਲਾਂ ਵਿਸਤਾਰ ਨਾਲ ਦੱਸ ਦਿੰਦੇ ਆ, ਠੀਕ ਆ।
ਹਾਂਜੀ,
ਸੱਤ ਕਿਲੋ ਦੁੱਧ ਤੇ ਸਾਢੇ ਛੇ ਦੀ ਗਰੰਟੀ ਛਿਆਂ ਪੂਰਿਆਂ ਦੀ, ਠੀਕ ਹੈ ਭਰਾ।
ਛਿਆਂ ਦੀ। ਹਾਂਜੀ, ਤੇ ਬਾਕੀ ਚੋਣ ਬਿਲਕੁਲ ਓਕੇ, ਦੋਵੇਂ ਟਾਈਮ ਬੱਚੇ ਦੇ ਮਿਲੂਗੀ।
ਬਾਕੀ ਮਿਲਣ ਮਿਲਾਉਣ ਚ ਠੀਕ ਆ, ਬਾਕੀ ਸਿੰਗ ਸੁੰਗ ਪੂਰਾ ਗੋਲ ਆ, ਠੀਕ ਆ ਜੀ, ਸੋਹਣੇ ਪਿੱਠ ਪੂਰੇ ਦੇ ਵਿੱਚ ਆ, ਸਿੰਗ ਪੂਰਾ ਗੋਲਾਈ ਦੇ ਵਿੱਚ।
ਹਾਂਜੀ
ਇੱਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਬੈਕ ਸਾਈਡ ਤੋਂ ਸਿੰਗਲ ਖੱਡੀ ਆ। ਤੇ ਜਿਹੜਾ ਸਮਾਂ ਦੋਸਤੋ ਡੇਢ ਵਜੇ ਦਾ ਦੁਪਹਿਰ ਦਾ, ਤੇ ਮਾਰਨਿੰਗ ਚਵਾਈ ਕਿੰਨੇ ਵਜੇ ਕੀਤੀ ਹੈ ਦੀਪੇ?
ਸੰਧੂ ਸਾਹਿਬ, ਛੇ ਤੋਂ ਛੇ ਕਰੀ ਦੀ ਆ।
ਲਓ ਵੀ ਛੇ ਤੋਂ ਛੇ ਚਵਾਈ ਆ। ਬਾਕੀ ਕਿਸੇ ਰਕਮ ਦਾ ਕੋਈ ਥਣਾ 'ਚ ਨੀਗਾ ਪਸ਼ੂ, ਕੋਈ ਬਾਜ਼ਾਰ ਨੀਗਾ ਲੱਗਾ, ਤੇ ਉਹ ਸਾਰੇ ਭਰਾ ਆਪਣੇ ਖਿਡਾਰੀ ਵੀਰ ਉਹਨਾਂ ਨੂੰ ਬਿਲਕੁਲ ਵੇਖ ਕੇ ਪਤਾ ਲੱਗ ਹੀ ਜਾਂਦਾ ਸ਼ਾਇਦ ਆ। ਟਾਈਮ ਦੇ ਅਕੋਰਡਿੰਗ ਜਿਵੇਂ ਜਿਵੇਂ ਕਰਮਾਂ ਵਾਲੀ ਸ਼ਾਮ ਦੀ ਚਵਾਈ ਵਾਲ ਜਾ ਰਹੀ ਆ, ਧਾਰਾਂ ਧੁਰਾਂ ਲੇਵੇ ਦੇ ਵਿੱਚ ਪਾਉਣੀਆਂ ਸ਼ੁਰੂ ਕਰਦੀ ਪਈ ਆ, ਠੀਕ ਆ। ਸੋ ਸਾਢੇ ਛੇ ਜਾਂ ਪੂਰਾ ਛੇ ਕਿਲੋ ਮੰਨ ਕੇ ਤੁਸੀਂ ਸੌਦਾ ਕਰਿਆ ਜੇ। ਤੇ ਪਹਿਲਾ ਸੂਆ ਪਲੂਣ ਜਿਹੜੀ ਇਹ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਆ, ਮਗਰ ਕੱਟਾ ਵੀ ਦਿਖਾਵਾਂਗੇ, ਬਿਲਕੁਲ ਸ਼ਾਹੀ ਸੂਈ ਦੇ ਵਿੱਚ ਆ। ਕਰੋ ਚੈੱਕ, ਠੀਕ ਆ ਜੀ।
ਵਧੀਆ।
ਹਾਂ ਠੀਕ ਆ ਜੀ।
ਬਾਕੀ ਸੰਧੂ ਸਾਹਿਬ ਕੱਟੀ ਬਹੁਤ ਜ਼ਿਆਦਾ ਚੰਗੀ, ਸੋਹਣੀ ਬੜੀ ਹੈ।
ਹਾਂ, ਬੂਥੀ ਬਾਥੀ ਚੰਗੀ ਹੈ ਨਾ, ਸਿੰਗ ਸੁੰਗ ਚੰਗਾ, ਲੰਬਾ ਫੇਸ ਆ, ਪਤਲੀ ਬੂਥੀ ਆ।
ਹਾਂਜੀ ਹਾਂਜੀ,
ਸੋ ਆਰਡਰ ਲੇਵੇ ਦੀ ਬਿਲਕੁਲ ਜਿਹੜੀ ਬਾਕੀ ਦੋਸਤੋ ਓਕੇ ਆ, ਜਿਹੜੀ ਮਾਈਨਰ ਜੀ ਵਿੱਚ ਕੋਈ ਗੱਲਬਾਤ ਹੈਗੀ ਆ, ਜੋ ਚਲੋ ਵੀਰਾਂ ਨੇ ਚਵਾਈ ਕੀਤੀ ਆ, ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਵੇਖੀ ਆ।
ਆਹ ਬੱਚਾ ਸੰਧੂ ਸਾਹਿਬ।
ਠੀਕ ਆ ਭਰਾ, ਇਹ ਕੱਟਾ, ਲਓ ਜੀ ਇਹ ਕੱਟਾ ਮਗਰ, ਠੀਕ ਆ ਜੀ, ਕਰੋ ਚੈੱਕ, ਇਹ ਮਗਰ ਕੱਟਾ, ਇਹਦੇ ਮੇਲ ਕਾਫ ਆ।
ਹਾਂਜੀ
ਆ ਲਓ ਜੀ, ਠੀਕ ਹੈ। ਓਕੇ ਦੀਪੇ ਵੀਰ, ਕੀ ਮੁੱਲ ਕੀ ਡਿਮਾਂਡ ਕਰਦੇ ਆ?
ਮੁੱਲ ਸੰਧੂ ਸਾਹਿਬ ਇਹਦਾ ਫੋਨ ਤੇ ਕਰਾਂਗੇ ਜੀ।
ਮੁੱਲ ਫੋਨ ਤੇ ਆ, ਠੀਕ ਹੈ ਭਰਾ।
ਹਾਂਜੀ
ਬਾਕੀ ਹੈ ਜੈਨੂਅਨ ਹੀ ਆ, ਠੀਕ ਹੈ ਵੀਰ।
ਹਾਂਜੀ, ਫਿਰ ਵਿੱਚ ਵਪਾਰੀ ਭਰਾ ਨੇ ਕਿਸੇ ਲੈਣੀ ਹੁੰਦੀ ਆ ਤੇ ਉਹ ਫਿਰ ਕਹਿ ਦਿੰਦਾ ਵੀ।
ਹਾਂ ਠੀਕ ਹੈ ਭਰਾ।
ਹਾਂਜੀ ਹਾਂਜੀ
ਲਓ ਵੀ ਮੁੱਲ ਜਿਹੜਾ ਦੋਸਤੋ ਫੋਨ ਤੇ ਵੀਰਾਂ ਦਾ ਵੀ ਕਰਾਂਗੇ, ਬਿਲਕੁਲ ਜਾਇਜ਼ ਰੇਟ ਹੋਊਗਾ। ਮੇਰਾ ਭਰਾ ਕੋਈ ਨਾ ਕਿ ਵੀ ਨੱਬੇ ਦੀ ਆ ਪਚਾਸੀ ਹਜ਼ਾਰ ਦੀ ਆ, ਹਨਾ, ਉਹ ਗੱਲਬਾਤ ਨਹੀਂ ਹੋਊਗਾ, ਜਾਇਜ਼ ਦੇਣ ਲੈਣ ਵਾਲੀ ਗੱਲ ਹੀ ਹੋਊਗੀ।
ਹਾਂਜੀ, ਰੇਟ ਬਿਲਕੁਲ ਜਾਇਜ਼।
ਆਹ ਕੱਟੀ ਆਈ ਆਪਣੇ ਕੋਲ ਪਹਿਲਾ ਸੂਆ ਵੀ।
ਹਾਂਜੀ, ਇਹ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਦੋਂਦੀ ਆ।
ਓਕੇ ਠੀਕ ਹੈ ਵੀਰ,
ਹਾਂਜੀ, ਜੇ ਇਹ ਮੂੰਹ ਫਾੜਾ ਤਾਂ ਵਿਖਾ ਦਿੰਦੇ ਆਪਾਂ,
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਜੇ ਕਨਫਰਮ ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੇ ਕਨਫਰਮ ਆ, ਠੀਕ ਹੈ।
ਵੇਖਿਆ। ਹਾਂਜੀ,
ਚੌਕ ਤੇ ਸਿੱਟੇ ਆ ਕਿ ਚੱਕਣ ਡਈ ਆ?
ਚੁੱਕ ਚੁੱਕਣ ਦੀ ਆ।
ਚੁੱਕਦੀ ਪਈ ਆ। ਲਓ ਵੀ ਕੱਟੀ ਆ ਵੀ ਬਹੁਤ ਪਿਆਰੀ ਆ, ਪਲੂਣ ਪਹਿਲਾ ਸੂਆ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਮੈਨੇ ਇੰਨੇ ਬਰਾਬਰ ਬਰਾਬਰ ਹੀ ਸੰਧੂ ਸਾਹਿਬ।
ਵੀ ਬਾਰਾਂ ਦਸ ਦਸ ਦਿਨਾਂ ਦੀਆਂ ਸੂਈਆਂ ਨੇ।
ਹਾਂਜੀ, ਇਹਦੇ ਮਗਰ ਵੀ ਕੱਟਾ ਜੀ।
ਕੱਟਾ ਮਗਰ ਦੇ ਵੀ, ਲਓ ਜੀ ਮਗਰ ਇਹਦੇ ਵੀ ਕੱਟਾ ਆ ਗਿਆ, ਠੀਕ ਆ ਜੀ। ਮੇਲ ਕਾਫ ਆ, ਝੋਟੀ ਇਹ ਵੀ ਕਰਮਾਂ ਵਾਲੀ ਬਹੁਤ ਵਧੀਆ, ਉੱਚੇ ਕੱਦ ਵਿੱਚ ਆ। ਬਾਕੀ ਬੂਥੀ ਪਾਥੀ ਦੀ ਸੋਹਣੀ ਆ, ਜਿਵੇਂ ਵੀ ਆ ਬਰੀਕੀ ਦੇ ਵਿੱਚ ਆ। ਬਾਕੀ ਦੁੱਧ ਤੇ ਥੱਲੇ ਕਿੰਨਾ ਦੀਪੇ?
ਸੰਧੂ ਸਾਹਿਬ ਇਹਦੇ ਥੱਲੇ ਸੱਤ ਕਿਲੋ ਦੁੱਧ ਹੋਊਗਾ।
ਹਾਂਜੀ ਲਓ ਜੀ ਸੱਤ ਕਿਲੋ ਦੋਸਤੋ ਦੁੱਧ ਇਹ ਝੋਟੀ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਹਾਂਜੀ, ਬਾਕੀ ਚੋਣ ਚੂਣ ਬਹੁਤ ਚੰਗੀ।
ਕੋਈ ਦਸਾਂ ਬਾਰਾਂ ਦਿਨਾਂ ਦੀ ਇਹ ਵੀ ਸੂਈ ਆ, ਸਿੰਗਲ ਖੱਟੀ ਆ। ਬਾਕੀ ਪਿੱਠ ਪੂਰੇ ਤੋਂ ਕਰਮਾਂ ਵਾਲੀ ਸਾਫ ਸੁਥਰੀ ਆ।
ਬਾਕੀ ਦੀਪੇ ਫਿਰ ਚਵਾਈ ਇਹਦੀ ਚੰਗੀ ਚੁੰਗੀ ਸਾਫ ਹੈ ਬਿਲਕੁਲ।
ਬਿਲਕੁਲ ਬਿਲਕੁਲ ਓਕੇ।
ਚਲੋ ਜੀ,
ਜਿਹੜਾ ਹੈਗਾ ਸੰਧੂ ਸਾਹਿਬ ਉਹ ਚ ਪਹਿਲਾਂ ਦੱਸਤਾ ਆਪਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਚਲੋ ਦੋਸਤੋ, ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਕਵਰੇਜ ਕੀਤੀਆਂ ਨੇ ਇਸ ਫਾਰਮ ਤੋਂ, ਇਸ ਕਿਲੇ ਤੋਂ। ਮਾਲ ਜੋ ਗੱਲਬਾਤ ਹੁੰਦੀ ਹੈ ਚਲੋ ਪਹਿਲਾਂ ਦੱਸਿਆ ਜਾਂਦਾ ਤੇ ਦੱਸਣਾ ਵੀ ਚਾਹੀਦਾ। ਸੋ ਸਾਰੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ, ਠੀਕ ਹੈ ਜੀ, ਜਿਹੜੇ ਕੋਈ ਸੇਲ ਪਰਚੇਜ ਦਾ ਕੰਮ ਕਰਦੇ ਆ, ਮਾਈਨਰ ਚੋਂ ਮਾਈਨਰ ਗੱਲ ਹੁੰਦੀ ਹੈ, ਚਲੋ ਕੋਈ ਦਸਾਂ ਪੰਦਰਾਂ ਧਾਰਾਂ ਦਾ ਵੀ ਫਰਕ ਹੁੰਦਾ ਤੇ ਦੱਸਿਆ ਕਰੋ ਮੇਰਾ ਭਰਾ। ਬੇਸ਼ੱਕ ਉਹ ਕਾਰੀ ਵਿਹਾਰੀ ਭਰਾ ਨੇ ਲੈਣੀ ਹੋਵੇ ਚੀਜ਼, ਚਾਹੇ ਕਿਸੇ ਘਰੇਲੂ ਘਰ ਵਾਲੇ ਵੀਰ ਨੇ ਲੈਣੀ ਹੋਵੇ, ਸੋ ਦੱਸ ਕੇ ਹੀ ਚੀਜ਼ ਦਿੱਤੀ ਜਾਵੇ ਤੇ ਸਵਾਦ ਤਾਂ ਬਿਲਕੁਲ ਯਕੀਨ ਜਿਹੜਾ ਬਰਕਰਾਰ ਬਣਿਆ ਰਵੇ। ਸਿੰਗਲ ਹੱਡੀ ਦੇ ਵਿੱਚ ਆ। ਬੱਚਾ ਕਿਹੜਾ ਦਾ ਦੀਪੇ?
ਆਹ ਜੇ ਸੰਧੂ ਸਾਹਿਬ ਕੱਟਾ ਦਾ।
ਲਓ ਜੀ, ਇਹਦੇ ਮਗਰ ਇਹ ਕੱਟਾ ਮੇਲ ਕਾਫ।
ਹਾਂਜੀ,
ਆਹ ਦੇਖੋ, ਬਿਲਕੁਲ ਅਰਲੀਆਂ ਵਰਗੇ ਥਣ ਆ ਕਰਮ ਵਾਲੀ ਦੇ, ਠੀਕ ਆ ਜੀ, ਚਾਰੇ ਥਣ ਆ, ਨਖੇੜ ਵੰਡ ਵਿਰਲ ਚੰਗੀ ਆ। ਸੋ ਚੌਕ ਦੇ ਜਿਹੜੇ ਦੰਦ ਚੱਕਣੇ ਸਟਾਰਟ ਕੀਤੇ ਆ, ਪਿੱਠ ਪੂਰਾ ਬਹੁਤ ਸੋਹਣਾ। ਬਾਕੀ ਹੁਣ ਟਾਈਮ ਦੇ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਆ ਜੀ। ਮਾਰਨਿੰਗ ਜਿਹੜੀ ਆ ਧਾਰ ਧੁਰ ਖਿੱਚੀ ਆ, ਤੁਹਾਨੂੰ ਸਵੇਰ ਦਾ ਟਾਈਮ ਵੀ ਨੋਟ ਕਰਾ ਦਿੱਤਾ ਵੀ ਜਦੋਂ ਚਵਾਈ ਇਹਨਾਂ ਦੀ ਕੀਤੀ ਆ। ਇੱਧਰ ਕਬੈਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ ਆਪਾਂ ਥਣ ਥੁਣ। ਆਹ ਦੇਖੋ।
ਚੋਣ ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ।
ਹਾਂ
ਹਾਂਜੀ,
ਦੀਪੇ ਵੀਰ, ਕੀ ਮੁੱਲ ਕੀ ਡਿਮਾਂਡ ਦੀ ਆ?
ਇਹਦਾ ਵੀ ਸੰਧੂ ਸਾਹਿਬ ਫੋਨ ਤੇ ਕਰਾਂਗੇ ਮੁੱਲ, ਇਹਨਾਂ ਦੋਵਾਂ ਜੋੜੇ ਦਾ ਫੋਨ ਤੇ ਹੋਊਗਾ ਜੀ।
ਮੁੱਲ ਦੋ ਦਾ ਫੋਨ ਤੇ। ਠੀਕ ਹੈ ਭਰਾ।
ਹਾਂਜੀ,
ਲਓ ਵੀ ਮੁੱਲ ਇਹ ਝੋਟੀ ਦਾ ਵੀ ਫੋਨ ਤੇ ਆ, ਠੀਕ ਹੈ ਜੀ।
ਇਹ ਸੰਧੂ ਸਾਹਿਬ ਆਪਾਂ ਆਫਰ ਲਾਉਣਾ ਸੀ ਨਾਲ, ਜਿਹੜਾ ਕੋਈ ਦੋਵਾਂ ਵੀਰ ਝੋਟੀਆਂ ਲਊਗਾ ਨਾ ਪਹਿਲਣਾ, ਉਹਨੂੰ ਆ ਬੀਟਲ ਪੱਠ ਦੇਵਾਂਗੇ ਫ੍ਰੀ
ਅੱਛਾ, ਕੀ ਮਤਲਬ ਆ ਪਹਿਲਣਾ? ਅੱਛਾ, ਇਹ ਬੀਟਲ ਪੱਠ ਜੋੜੀ ਵਾਲੇ ਨੂੰ।
ਸੰਧੂ ਸਾਹਿਬ, ਮੇਰੀ ਗੱਲ ਸੁਣਿਓ,
ਜੋੜੀ ਵਾਲੇ ਨੂੰ,
ਹਾਂ
ਇਹਦੀ ਨਾ ਮਾੜੀ ਵਿਖਾ ਦਿਓ, ਹੈਗੀ ਪਿਓਰ ਬੀਟਲ ਜੇ। ਜਿਹੜਾ ਖਿਡਾਰੀ ਹੋਇਆ ਉਹਨੂੰ ਪਤਾ ਲੱਗ ਜਾਣਾ, ਪੂਛ ਸਿੱਧੀ, ਕੰਨ ਲੰਮੇ, ਸਿੰਗ ਪਛਾਣ ਨੂੰ।
ਹਾਂਜੀ, ਪੂਛ ਲੰਬਾ ਕੰਨ, ਲੰਬਾ ਕੰਨ ਹਨਾ।
ਤੇ ਜੇ ਕੱਲੀ ਕਿਸੇ ਨੇ ਬੱਕਰੀ ਲੈਣੀ ਹੈ ਤਾਂ ਆਪਾਂ ਨੌ ਹਜ਼ਾਰ ਦੇ ਵਿੱਚ ਛੋੜ ਛੱਪਾ ਕਰਨਾ।
ਅੱਜ ਕੱਲੀ ਲੈਣੀ ਆ
ਨੌ ਦੇ ਵਿੱਚ
ਜੇ ਕਿਸੇ ਨੇ ਕੱਲੀ
ਫੇਰ ਨੌ ਹਜ਼ਾਰ ਚੋਂ
ਮਰਜ਼ੀ ਨਾਲ ਛੋੜ ਛੱਪਾ, ਬਿਲਕੁਲ ਫਿਕਸ ਰੇਟ ਦਾ ਨੌ ਹਜ਼ਾਰ ਜੀ।
ਲੈ ਵੀ। ਸੋ ਜਿਹੜਾ ਦੋ ਝੋਟੀਆਂ ਲੈ ਜਾਂਦਾ ਆ,
ਠੀਕ ਹੈ ਜੀ। ਤੇ ਜਿਹੜਾ ਦੋ ਝੋਟੀਆਂ ਇਕੱਠਾ ਇਕੱਠੀਆਂ ਲਊਗਾ, ਇਹ
ਹਾਂ
ਫਿਰ ਉਹਨੂੰ
ਨਹੀਂ ਵੀ ਰੇਟ ਵੱਧ ਲਾਵਾਂਗੇ, ਰੇਟ ਬਿਲਕੁਲ ਜਾਇਜ਼ ਹੋਊ ਝੋਟੀ
ਫਿਰ ਉਹਨੂੰ ਫ੍ਰੀ ਨਾਲ।
ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਆਫਰ ਆ ਦੀਪੇ ਦੇ ਜੋਗੇ ਲਓ ਵੀ ਝੋਟੀਆਂ, ਹਾਂ ਬਿਲਕੁਲ, ਦੀਵਾਲੀ ਮੰਨ ਲਓ, ਦੁਸ਼ਹਿਰਾ ਬੰਪਰ ਮੰਨ ਲਓ, ਠੀਕ ਹੈ ਜੀ।
ਇਕੱਠੀ ਦੋ ਲਊਗਾ ਨਾ। ਇਹ ਦੀਵਾਲੀ ਬੰਪਰ ਹੈ ਜੀ।
ਹਾਂਜੀ
ਦੋ ਝੋਟੀਆਂ ਦੇ ਨਾਲ ਬੀਟਲ ਜਿਹੜੀ ਹੈ ਬੱਕਰੀ ਵੀਰਾਂ ਦਾ ਵੀ ਦੇ ਦਿਆਂਗੇ। ਇੱਧਰ ਇੱਕ ਵਹਿੜ ਆ ਗਈ ਆ ਆਪਣੇ ਕੋਲ ਦੀਪੇ ਤੀਜੇ ਨੰਬਰ ਤੇ।
ਹਾਂਜੀ,
ਤੇ ਵੀਰ ਕੀ ਵੇਰਵਾ ਇਸ ਵਹਿੜ ਦਾ?
ਇਹਦੇ ਥੱਲੇ ਸੰਧੂ ਸਾਹਿਬ ਬਾਰਾਂ ਕਿਲੋ ਦੁੱਧ ਹੋਊਗਾ, ਗਿਆਰਾਂ ਕਿਲੋ ਦੀ ਗਰੰਟੀ।
ਹਾਂਜੀ,
ਉਹ ਬੱਚਾ ਮਗਰ ਜਿਹਦੇ
ਗਿਆਰਾਂ ਕਿਲੋ ਦੀ, ਗਿਆਰਾਂ ਕਿਲੋ ਦੀ ਗਾਰੰਟੀ ਹੈ। ਸੂਆ ਦੂਜਾ ਕਿ ਤੀਜਾ?
ਛਿੱਗੀ ਜੋ।
ਛੱਗੀ ਆ, ਦੂਜਾ ਕਿ ਸੂਆ ਹੀ ਹੈ ਹਨਾ।
ਹਾਂਜੀ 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 ਇੰਨੇ ਹੋ ਗਏ ਜੀ।
ਆਹ ਬੱਚਾ ਮਗਰ ਕਿੰਨੇ ਹੋ ਗਏ? ਬਾਰਾਂ ਪੰਦਰਾਂ ਦਿਨ। ਲਓ ਜੀ, ਬਾਰਾਂ ਤੋਂ ਪੰਦਰਾਂ ਕੁ ਦਿਨ ਆਈਡੀਆ ਲਾ ਲਿਆ ਜੇ। ਮਗਰ ਬੱਚਾ ਬਿਲਕੁਲ ਸਹੀ ਸਲਾਮਤ ਆ। ਤੇ ਦੁੱਧ ਮਤਲਬ ਦਸ ਗਿਆਰਾਂ ਦਸ ਗਿਆਰਾਂ ਕਿਲੋ।
ਹਾਂਜੀ ਹਾਂਜੀ,
ਲਓ ਜੀ, ਦਸ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਆਹ ਦੇਖੋ, ਮਿਲਦ ਮੁਲਦ ਵਿੱਚ ਢੇਰੀ ਹੈ, ਪੂਰੀ ਠੰਡੀ ਹੈ।
ਮੈਂ ਨਾ ਸੰਧੂ ਸਾਹਿਬ ਰੰਗਾ ਪਾਓ ਇਹਨੂੰ, ਭਾਵੇਂ ਨਾ ਪਾਓ, ਕੋਈ ਗੱਲ ਨਹੀਂ ਤੇ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਥਣ ਕਰਮ ਵਾਲੀ ਨੂੰ ਠੀਕ ਹੈ ਜੀ, ਹੱਥੀ ਮੁੱਠੀ ਵਾਲਾ ਤੇ ਕੱਦ ਵੱਡਾ, ਸਾਂਭਣ ਦੀ ਲੋੜ ਆ ਥੋੜਾ ਜਿਹਾ ਮੇਰਾ ਭਰਾ ਕੋਈ ਅੱਗੇ ਚੰਗੀ ਕੇਅਰ ਕਰ ਲੇ, ਜਾਇਜ਼ ਰੇਟ ਤੇ ਮਿਲ ਜਾਣੀ ਹੈ ਵੈੜ ਤੁਹਾਨੂੰ। ਘਰ ਦਾ ਡੰਗਾ ਚੰਗਾ ਸਾਰੀ ਜਾਣਾ ਕਰਮ ਵਾਲੀ ਨੇ ਦਸ ਗਿਆਰਾਂ ਕਿਲੋ ਦੁੱਧ। ਬਾਕੀ ਰੰਗ ਬਾਜ ਆ, ਪਿੰਡੇ ਪੁੰਡੇ ਦੀ ਜਿੰਨੀ ਵੀ ਆ ਸਾਫ ਆ। ਬਾਕੀ ਕੋਈ ਕੁੱਬ ਗੱਬ ਨਹੀਂ ਹੈਗਾ, ਕੋਈ ਢੋਈ ਦੇ ਵਿੱਚ ਡੂੰਘ ਨਹੀਂ ਪੈਂਦਾ ਗਾ, ਉੱਤੋਂ ਬਿਲਕੁਲ ਸਟਰੇਟ। ਆਹ ਦੇਖੋ, ਬਾਕੀ ਦੀਪੇ ਚਵਾਈ ਚ ਵੀ ਭੂਰ ਛਿੱਟੇ ਤੋਂ ਬਚਾਈ ਆ, ਕੋਈ ਧਾਰ ਦੀ ਬਾਤ ਕਰਨੀ ਹੈ ਨਾ ਥਾਣਾ ਦੀ।
ਸੰਧੂ ਸਾਹਿਬ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਮਿਲ ਮਲਾਉਣ ਦੀ ਬਹੁਤ ਜ਼ਿਆਦਾ ਠੰਡੀ ਆ ਤੇ।
ਹਾਂ ਲਓ ਜੀ, ਇਹ ਬੂਥੀ ਆ, ਫੇਸ ਫੂਸ ਕੁਆਲਿਟੀ ਕਰ ਲਓ ਚੈੱਕ।
ਹਾਂਜੀ,
ਉਦਾਂ ਵੀ ਕਰਮ ਵਾਲੀ ਪੂਰੀ ਧੀਰੀ ਆ, ਠੀਕ ਆ ਜੀ। ਸੁਭਾਵਿਕ ਤੌਰ ਤੇ ਵੀ ਜੇਕਰ ਆਪਾਂ ਨਿਗਾਹ ਮਾਰੀਏ ਤੋਰੇ ਤਾਰੇ ਤੋਂ ਪਤਾ ਲੱਗ ਜਾਂਦਾ ਠੰਡੀ ਸੀਲ ਸਾਊ ਆ। ਤੇ ਮੇਰਾ ਭਰਾ ਚਲੋ ਕੋਈ ਜਿਵੇਂ ਜਿਵੇਂ ਆਪਾਂ ਚੰਗੀ ਖੇਚਲ ਕਰੀ ਚੱਲਾਂਗੇ ਤੇ ਦੁੱਧ ਬਰਕਰਾਰ ਬਣਿਆ ਰਹਿਣਾ ਇਹਦਾ। ਮਾੜਾ ਹੱਥ ਲਾ ਕੇ ਵੀਰੇ ਫੇਰ ਫੂਰ ਕੇ ਤਸੱਲੀ ਕਰਾ ਦੇ।
ਕੁਛ ਨਹੀਂ ਆਂਦੀ ਸੰਧੂ ਸਾਹਿਬ, ਵੇਖੋ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਠੀਕ ਆ ਜੀ, ਬੱਚਾ ਚੋਵੇ, ਭੈਣ ਚਵਾਈ ਕਰੇ, ਵੀਰ ਚਵਾਈ ਕਰੇ, ਠੀਕ ਆ ਜੀ।
ਜਿਹੜਾ ਮਰਜ਼ੀ ਕਰੇ ਜੀ।
ਆਂਦੀ ਕੁਛ ਨਹੀਂ ਕਰਮਾਂ ਵਾਲੀ।
ਹਾਂਜੀ,
ਤੇ ਇਹ ਦੀਪੇ ਵੀਰ ਕੀ ਮੁੱਲ ਦੇ ਦਈਏ, ਕਿੰਨੇ ਦੀ ਵੈੜ?
ਇਹਦਾ ਸੰਧੂ ਸਾਹਿਬ ਮੁੱਲ ਆਪਾਂ ਕਰਦੇ ਹਾਂ ਅੜਤਾਲੀ ਹਜ਼ਾਰ,
ਦੇਣ ਲੈਣ ਵਾਲੀ ਗੱਲ ਕਰੀਏ ਬਸ।
ਪੰਤਾਲੀ ਦੀ ਦੇ ਦਈਏ।
ਪੰਤਾਲੀ ਛਾਲਾਂ ਮਾਰ ਮਾਰ ਕੇ ਆਂਦੇ ਵੀ ਜਿਵੇਂ ਗਾਂਹ ਨੂੰ ਆਈਏ।
ਹਾਂਜੀ, ਛਾਲਾਂ ਮਾਰ ਦਈਏ।
ਦੀਪੇ ਜੋਗੇ
ਸੰਧੂ ਸਾਹਿਬ ਅਠੱਤੀ ਦੀ ਦੇ ਦਈਏ।
ਅਠੱਤੀ ਹਜ਼ਾਰ ਦੀ ਦੇ ਦਿਓ, ਅਠੱਤੀ ਦੀ ਦੇ ਦਿਓ ਵੀਰ।
ਹਾਂਜੀ, ਅਠੱਤੀ ਦੀ ਦੇ ਦੇਣੀ।
ਹਾਂਜੀ,
ਬਸ ਠੀਕ ਹੈ, ਅਠੱਤੀ ਦੀ ਦੇ ਦਿਓ। ਲਓ ਵੀ ਅਠੱਤੀ ਹਜ਼ਾਰ ਦੀ ਵੈੜ, ਦਸ ਗਿਆਰਾਂ ਕਿਲੋ ਦੁੱਧ, ਬਾਰਾਂ ਪੰਦਰਾਂ ਦਿਨਾਂ ਦੀ ਕਰਮਾਂ ਵਾਲੀ ਸੂਈ ਹੈ, ਬੱਚਾ ਮਗਰ ਆ, ਸਹੀ ਸਲਾਮਤ, ਜਿੱਦਾਂ ਮਰਜ਼ੀ ਤਸੱਲੀ ਕਰੋ। ਮੇਰੇ ਭਰਾ ਡਿਮਾਂਡ ਕਰਦੇ ਰਹਿੰਦੇ ਆ, ਚਲੋ ਇਹੋ ਜਿਹੀਆਂ ਕੱਟੀਆਂ ਝੋਟੀਆਂ ਗਵਾਉਣੀਆਂ ਨਹੀਂ ਚਾਹੀਦੀਆਂ ਗੀਆਂ, ਸਾਂਭੋ ਮੇਰਾ ਭਰਾ, ਠੀਕ ਆ ਜੀ। ਇਹਨਾਂ ਤੋਂ ਗਾਂ ਝੋਟੀਆਂ ਚੰਗੀਆਂ ਮੱਝਾਂ ਤਿਆਰ ਹੋਣੀਆਂ ਨੇ। ਤੇ ਇਹਨਾਂ ਦੀ ਦੀਪੇ ਕੀ ਵੈਸੇ ਉਮਰ ਏਜ ਕਿੰਨੀ ਕੁ ਇਹਨਾਂ ਦੀ?
ਇਹ ਸੰਧੂ ਸਾਹਿਬ ਖੀਰੀਆਂ ਕੱਟੀਆਂ ਬਾਹਲੀਆਂ ਜ਼ਿਆਦੀਆਂ ਚੰਗੀਆਂ, ਇਹਦਾ ਇੱਕ ਰੰਗ ਬਲੈਕ ਜੈਡ।
ਹਾਂ, ਇੱਕ ਰੰਗ ਹੀ ਆ ਯਾਰ ਇਹ ਤੇ, ਜੈਡ ਬਲੈਕ ਆ ਹਨਾ, ਮੱਥੇ ਤੋਂ ਪੂੰਛ ਤੱਕ।
ਹਾਂਜੀ, ਵੇਖੋ ਵੇਖੋ
ਲਓ ਜੀ, ਮੱਥਾ ਚੈੱਕ ਕਰਾਈਏ, ਬਿਲਕੁਲ ਗੋਲ ਸਿੰਗ ਆ। ਤੇ ਦੋ ਝੋਟੀਆਂ ਮੇਰੇ ਭਰਾ ਐਂਡ ਐਂਡ ਤੱਕ ਤੁਹਾਨੂੰ ਦਿਖਾਉਣਾ, ਵੇਖੋ ਪੂੰਛ ਤੱਕ ਐਂਡ ਤੱਕ ਮਾਰੋ ਨਿਗਾਹ।
ਫੇਸ ਕੁਆਲਿਟੀ ਵੇਖੋ ਇਹਨੂੰ, ਚਾਰੇ ਚਾਰੇ ਥਣ ਲੱਗੇ ਹੋਣਗੇ।
ਹਾਂ ਆਹ ਦੇਖੋ ਜੀ, ਆਹ ਕੱਟੀ ਵੇਖੋ ਬਹੁਤ ਪਿਆਰੀ ਆ, ਗੋਲ ਸਿੰਗ ਹੀ ਨਹੀਂ ਹੈਗਾ ਵੀ ਦੂਰੋਂ ਸਿੰਗ ਮੋੜਨਗੀਆਂ। ਬਹੁਤ ਪਿਆਰੀਆਂ ਕੱਟੀਆਂ ਝੋਟੀਆਂ, ਸਾਲ ਸਾਲ ਦੀ ਉਮਰ ਮੰਨੀ ਆਪਾਂ।
ਹਾਂਜੀ ਹਾਂਜੀ,
ਲਓ ਜੀ, ਸਾਲ ਸਾਲ ਦੇ ਘਰਾਂ ਦੇ ਵਿੱਚ ਇਹਨਾਂ ਦੀ ਏਜ ਆ। ਤੇ ਦੋਵੇਂ ਝੋਟੀਆਂ ਮੇਰੇ ਭਰਾ ਤੁਸੀਂ ਇੱਕ ਵਾਰੀ ਤਸੱਲੀ ਨਾਲ ਦੇਖ ਲਓ। ਜੋੜੀ ਕਿਸੇ ਭਰਾ ਨੇ ਪਾਉਣੀ ਹੈ ਤੇ ਜੋੜੀ ਦਾ ਰੇਟ ਕਰਾਂਗੇ, ਸਿੰਗਲ ਸਿੰਗਲ ਦਾ ਵੀ ਪੁੱਛਾਂਗੇ, ਜੋੜੀ ਦਾ ਵੀ ਰੇਟ ਕਰਾਂਗੇ। ਬਾਕੀ ਚਾਰੇ ਥਣਾਂ ਝੋਲੀਆਂ ਝਾਲੀਆਂ ਸਾਫ਼ ਦਿਖਾਈ ਦੇ ਰਹੀਆਂ ਕਰਮਾਂ ਵਾਲੀਆਂ ਦੀਆਂ, ਠੀਕ ਹੈ ਜੀ। ਤੇ ਚਲੋ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ ਸਟਾਰਟਿੰਗ ਦੇ ਵਿੱਚ ਵੀ ਅੱਠ ਅੱਠ ਸੱਤ ਸੱਤ ਮਹੀਨੇ ਸਾਂਭ ਲਿਓ, ਏ ਆਈ ਦੇ ਬਿਲਕੁਲ ਕਾਬਲ ਹੋਣਗੀਆਂ ਕਰਮਾਂ ਵਾਲੀਆਂ। ਸੋ ਜੋੜੀ ਇਹ ਵਿਕਾਊ ਆ, ਸਿੰਗਲ ਸਿੰਗਲ ਦਾ ਰੇਟ ਵੀ ਪੁੱਛਾਂਗੇ। ਥਣ ਸਾਫ ਸੁਥਰੇ ਆ, ਗੋਲ ਸਿੰਗ, ਬੂਥੀ ਬੱਤੀ ਬਿਲਕੁਲ ਪਤਲੀ।
ਬਾਹਲੀਆਂ ਚੰਗੀਆਂ ਸੰਧੂ ਸਾਹਿਬ।
ਲਓ ਜੀ, ਸੋ ਕਰੋ ਕੁਆਲਿਟੀ ਚੈੱਕ। ਲਓ ਵੀ, ਸੋ ਝੋਲੀ ਝਾਲੀ ਬਹੁਤ ਸੋਹਣੀ ਹੈ, ਆਹ ਦੇਖੋ।
ਠੀਕ ਹੈ ਜੀ, ਆਹ ਦੇਖੋ। ਸੋ ਚਾਰੇ ਚਾਰੇ ਥਾਣਾ ਕਰਮ ਵਾਲੀਆਂ ਨੂੰ। ਤੇ ਦੀਪੇ ਜੋੜੀ ਦਾ ਕੀ ਰੇਟ ਭਰਾ?
ਜੋੜੀ ਦਾ ਸੰਧੂ ਸਾਹਿਬ ਮੁੱਲ ਪੰਜਾਹ ਤੇ ਪੰਤਾਲੀ ਦੀਆਂ ਦੇਣੀਆਂ।
ਆ ਪੰਤਾਲੀ ਦੀਆਂ।
ਹਾਂਜੀ
ਹੂੰ, ਵੀ ਸਾਢੇ ਬਾਈ ਬਾਈ ਹਜ਼ਾਰ ਦੀ ਪੈ ਗਈ।
ਹਾਂਜੀ, ਜਿੱਦਾਂ ਕੋਈ ਮਰਜ਼ੀ ਗਿਣ ਲੇ, ਜੇ ਕੋਈ ਕੱਲੀ ਲਊਗਾ ਤੇ ਤੀਹ ਦੀ ਦੇਵਾਂਗੇ।
ਆ ਆ ਤੀ ਜੈਡ ਬਲੈਕ।
ਹਾਂਜੀ
ਤੇ ਇੰਨਾ ਕੁ ਫਾਇਦਾ ਹੋ ਜਾਊਗਾ ਵੀ ਫੇਰ ਇੱਕੋ ਜਿਹੇ ਰੇਟ ਤੇ ਚਲੀਆਂ ਜਾਣਗੀਆਂ ਹਨਾ, ਵੀ ਤੇਰਾ ਇਰਾਦਾ ਇਉਂ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਚਲੋ ਫੇਰ ਵੀ ਕੋਈ ਆਉਂਦਾ ਕੋਈ ਕਰਦੀ ਕਸਰ ਕੁਸਰ ਕੱਢ ਕੇ ਮਾਨਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਕੀ ਕਰ ਦਾਂਗੇ।
ਲਓ ਵੀ ਇਹ ਪੰਤਾਲੀ ਹਜ਼ਾਰ ਦੀਆਂ ਦੀਪਾ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਹਾਂਜੀ,
ਅੱਗੇ ਇੱਕ ਦੀਪੇ ਆਹ ਝੋਟੀ ਆਪਣੇ ਕੋਲ ਆ ਪੂਰੀ ਵੱਡੀ ਹਾਈਟ ਕੱਦ ਵਿੱਚ ਸੂਈ ਇਹ ਵੀ।
ਇਹ ਸੰਧੂ ਸਾਹਿਬ ਦੂਜਾ ਸੂਆ,
ਹਾਂਜੀ, ਦੂਜਾ ਸੂਆ ਆ
ਦੂਜਾ ਸੂਆ ਆਹ ਕੱਟਾ ਵੀ ਉਹਦੇ ਮਗਰ, ਮੈਲਾ ਮਾਰਨ ਦੀ ਮਈ, ਬਾਰਾਂ ਕਿਲੋ ਦੁੱਧ ਕੰਡੇ ਵਾਲਾ ਥੱਲੇ ਦੇ।
ਆ ਆ ਇਸ ਵਕਤ ਬਾਰਾਂ ਕਿਲੋ ਕੰਡੇ ਵਾਲਾ।
ਹਾਂਜੀ, ਤੇ ਗਿਆਰਾਂ ਕਿਲੋ ਦੀ ਆਪਣੀ ਗਰੰਟੀ, ਭਾਵੇਂ ਕੋਈ ਵੀਰ ਮੇਰਾ ਆਨਲਾਈਨ ਮੰਗਾ ਲੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਕਿੰਨਾ ਸੂਆ? ਦਸ ਬਾਰਾਂ ਦਿਨ ਹੋ ਗਏ ਇਹਨੂੰ ਵੀ, ਬਾਰਾਂ ਕੁ ਦਿਨ।
ਹਾਂਜੀ ਹਾਂਜੀ ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ ਜੀ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਲਓ ਵੀ ਬਾਰਾਂ ਕਿਲੋ ਦੁੱਧ ਬੰਬੇ ਪਾਸ ਵੀਰ ਜੋਗਾਂ ਦਾ ਵੀ ਬੰਬੇ ਪਾਸ ਚੋਣ ਚਵਾ ਦੀ ਆ।
ਹਾਂਜੀ,
ਬਾਕੀ ਗਿਆਰਾਂ ਕਿਲੋ ਵੀਰਾਂ ਦਾ ਵੀ ਆਪਣਾ ਕੋਈ ਵੀ ਤਸੱਲੀ ਕਰੇ ਗਿਆਰਾਂ ਕਿਲੋ ਮੰਨ ਕੇ, ਠੀਕ ਆ। ਆਹ ਦੇਖੋ, ਸੋ ਭਾਂਡੇ ਭੁੰਡੇ ਦੀ ਆ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਕੱਦ ਪੂਰਾ ਵੱਡਾ ਹੈ ਇਸ ਝੋਟੀ ਦਾ, ਕੋਈ ਛੋਟੀ ਝੋਟੀ ਤੱਕ ਕੇ ਨਾ ਮੇਰਾ ਭਰਾ ਸੌਦਾ ਕਰੇ, ਕਿਉਂਕਿ ਹਾਈਟ ਆਪਣਾ ਦੱਸਣਾ ਫਰਜ਼ ਬਣਦਾ, ਪੂਰੀ ਵੱਡੀ ਹਾਈਟ ਦੇ ਵਿੱਚ। ਸੋ ਬਹਿਣੀ ਬੁਣੀ ਵਾਲੇ ਪਾਸਿਓਂ ਬਹੁਤ ਵਧੀਆ। ਬਾਕੀ ਹੁਣ ਸਮੇਂ ਦੇ ਅਕੋਰਡਿੰਗ ਤੁਸੀਂ ਵੇਖੋਗੇ ਵੀ ਲੇਵਾ ਕਰਮ ਵਾਲੀ ਨੇ ਭਰਨਾ ਸਟਾਰਟ ਕੀਤਾ ਤੇ ਪੂਰਾ ਉਹਨਾਂ ਹੀ ਗਾਂਹ ਬਣਾਊਗੀ ਤੇ ਉਹਨੇ ਪਿਛਾਂਹ ਬਿਲਕੁਲ ਜਦੋਂ ਚਵਾਈ ਦੇ ਟਾਈਮ ਤੇ ਆ ਜਾਂਦੀ ਹੈ, ਠੀਕ ਆ। ਸੋ ਮਗਰ ਕੱਟਾ ਮੇਲ ਕਾਫ, ਕੱਟੀ ਹੈ ਕਿ ਕੱਟਾ?
ਕੱਟਾ ਸੰਧੂ ਸਾਹਿਬ ਕੱਟਾ।
ਆ ਲਓ ਜੀ, ਇਹ ਬੱਚਾ ਜੇ ਮਗਰ ਦੇ, ਠੀਕ ਆ, ਕੱਟਾ। ਸੋ ਦਸਾਂ ਬਾਰਾਂ ਕੁ ਦਿਨਾਂ ਦਾ ਆਈਡੀਆ ਲਾ ਲਿਆ ਜੀ, ਠੀਕ ਆ। ਮਾਲ ਵੈਸੇ ਜਿਹੜੀਆਂ ਵੀ ਝੋਟੀਆਂ ਤੁਹਾਨੂੰ ਆਪਾਂ ਪਹਿਲਾਂ ਦਿਖਾਈਆਂ, ਕੋਈ ਦਸਾਂ ਬਾਰਾਂ ਬਾਰਾਂ ਦਿਨਾਂ ਦੇ ਆਣ ਬਾਣ ਉਹਨਾਂ ਨੂੰ ਵੀ ਜਿਹੜਾ ਸਮਾਂ ਹੋ ਗਿਆ ਅੱਜ ਸੂਈਆਂ ਨੂੰ। ਬਾਕੀ ਝੋਟੀ ਚੰਗੀ ਵੱਡੀ ਹੈ ਨਾ ਦੀਪੇ?
ਹਾਂਜੀ ਹਾਂਜੀ, ਪੂਰੀ ਵੱਡੀ ਸੰਧੂ ਸਾਹਿਬ।
ਹਾਂ, ਪੂਰੀ ਵੱਡੀ ਆ। ਚਵਾਈ ਚੁਵਾਈ ਦੀ ਬਿਲਕੁਲ ਐਨ ਓਕੇ ਰਿਪੋਰਟਾਂ 'ਚ ਨਜ਼ਾਰਾ ਹੀ ਆ।
ਮੈਂ ਨਾ ਬੰਬੇ ਬੰਬੇ ਪਾਸ, ਬੰਬੇ ਪਾਸ।
ਠੀਕ ਆ ਜੀ। ਲਓ ਜੀ ਕਰੋ ਚੈੱਕ, ਠੀਕ ਆ। ਸੋ ਆਰਡਰ ਉਡਰ ਦੀ ਬਹੁਤ ਵਧੀਆ, ਬਾਕੀ ਪਿੱਠ ਪੂਰੇ ਤੋਂ ਵੀ ਕਰਮ ਵਾਲੀ ਬਿਲਕੁਲ ਸਿੰਗਲ ਖੱਡੀ ਆ।
ਵੇਖੋ ਸਿੰਗਲ ਹੱਡੀ ਆ।
ਆ ਕਰੋ ਚੈੱਕ, ਠੀਕ ਆ ਜੀ। ਸੋ ਸਿੰਗਲ ਹੱਡੀ ਦੇ ਵਿੱਚ ਆ। ਸੋ ਗਿਆਰਾਂ ਬਾਰਾਂ ਸੀਰੀ ਜਿਹੜੀ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਝੋਟੀ ਦੂਜਾ ਸੂਆ।
ਟਾਈਮੋ ਟਾਈਮ ਕਰਮ ਵਾਲੀ ਬਣਦੀ ਬੁਣਦੀ ਪੂਰੀ ਹੋ ਗਈ ਹਨਾ।
ਮੈਂ ਨਾ ਸੰਧੂ ਸਾਹਿਬ ਐ ਕਰੀ ਲਾ ਦਿੰਦੀ ਟਾਪੀ ਤੇ ਸ਼ਾਮਾਂ ਨੂੰ।
ਆ ਆ ਦੇਖੋ ਬੇਲ ਨਾੜ ਨੂੰ ਨਾ ਵਿਖਾਈਏ ਤੁਹਾਨੂੰ।
ਹਾਂਜੀ, ਨਾੜਾ ਨੂੜਾ ਵੇਖੋ ਚੱਡੀ ਦੇ ਵਿਖਾਓ ਵੀ ਇੱਕ ਵਾਰੀ।
ਆਹ ਵੇਖੋ ਜੀ, ਬਣਿਆ ਪਿਆ ਜਿਹੜਾ ਬਿਲਕੁਲ ਇੰਡੀਆ ਦਾ ਮੈਪ।
ਹਾਂਜੀ,
ਲਓ ਜੀ, ਸੋ ਲੇਵੇ ਆਰਡਰ ਦੀ ਆਹ ਕੁਆਲਿਟੀ ਹੈ, ਠੀਕ ਆ ਜੀ। ਸੋ ਗਿਆਰਾਂ ਕਿਲੋ ਬੇਸ਼ੱਕ ਮੇਰਾ ਭਰਾ ਜਿੱਦਾਂ ਮਰਜ਼ੀ ਦੋ ਚਾਰ ਟਾਈਮ ਚੋ ਕੇ ਤਸੱਲੀ ਕਰੋ।
ਇੱਧਰ ਦੇਖੋ ਹੱਡੀ ਵੇਖੋ ਸਿੰਗਲ।
ਆ ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ।
ਹਾਂਜੀ, ਕਾਗਜ਼ ਵਰਗੀ।
ਦੀਪੇ ਚੰਗੀ ਹੈ ਝੋਟੀ, ਖਰੀ ਹੈ ਪੂਰੀ, ਕਰਮ ਵਾਲੀ ਦੁੱਧ ਵਾਲੀ ਆ।
ਸੰਧੂ ਸਾਹਿਬ ਜਿੰਨਾ ਕੋ ਆਈ ਹੈ ਨਾ, ਉਹਨਾਂ ਹਰਿਆਣੇ ਦੇ ਵਿੱਚੋਂ ਲਿਆਂਦੀ ਆ, ਠੀਕ ਹੈ।
ਆ ਆ
ਤੇ ਉਹਨਾਂ ਨੇ ਪਿਛਲੇ ਸੂਏ ਕਹਿੰਦੇ ਕਿ ਅਸੀਂ ਸਾਢੇ ਬਾਰਾਂ, ਚੌਦਾਂ, ਤੇਰਾਂ, ਚੌਦਾਂ, ਤੇਰਾਂ, ਚੌਦਾਂ ਕਿਲੋ ਦੁੱਧ ਚੋਂਦੇ ਰਹੇ ਆ, ਬਾਰਾਂ ਤੋਂ ਬਾਹਰ ਚੋਂਦੇ ਰਹੇ ਆ।
ਅੱਛਾ ਜੀ, ਬਾਰਾਂ ਤੋਂ ਬਾਰ-ਬਾਰ ਪਲੂਣ ਥੱਲੇ।
ਤੇ ਹੁਣ ਮੈਲਾ ਮਾਰਨਾ ਚਾਲੂ ਹੋਈ ਹੈ ਜੀ,
ਹਾਂਜੀ
ਹੂੰ
ਤੇ ਬਾਰਾਂ ਹੁਣ ਵੀ ਹੈਗਾ ਇਹਦੇ ਥੱਲੇ, ਤੇ ਦੁੱਧ ਜਾਣੀ ਕਿ ਦੋ ਢਾਈ ਕਿਲੋ ਵਧਾਊਗੀ।
ਠੀਕ ਹੈ ਵੀਰ। ਆ ਲਓ ਵੀ ਦੁੱਧੋਂ ਵਧੂਗੀ, ਬਾਕੀ ਨਿਸ਼ਾਨੀਆਂ ਮੇਰੇ ਭਰਾ ਜਿਹੜੇ ਪਾਰਕੂ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਚੀਜ਼ ਦਾ।
ਹਾਂਜੀ
ਹਾਂਜੀ ਹਾਂਜੀ
ਆਰਡਰ ਆਰਡਰ ਦੀ ਕੁਆਲਿਟੀ ਉਨੀ ਗਾਂ ਤੇ ਉਨੀ ਪਛਾਣ, ਚਲੋ ਭਾਂਡਿਆਂ ਤੋਂ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਦੁੱਧ ਆ ਕਰਮ ਵਾਲੀ ਥੱਲੇ।
ਹਾਂਜੀ ਸੰਧੂ ਸਾਹਿਬ,
ਆਹ ਬੂਥੀ ਬਾਥੀ ਆ, ਠੀਕ ਆ ਜੀ। ਸਿੰਗ ਬਿਲਕੁਲ ਓਰੀਜਨਲ ਆ, ਕੋਈ ਬਣਿਆ ਨਹੀਂਗਾ। ਤੇ ਦੀਪੇ ਵੀਰ ਕੀ ਮੁੱਲ ਵੜੀ ਹੈ ਭਰਾ?
ਇਹਦਾ ਸੰਧੂ ਸਾਹਿਬ ਮੁੱਲ ਇੱਕ ਪੰਦਰਾਂ ਕਰਦੇ।
ਇੱਕ ਪੰਦਰਾਂ ਕਰੀ ਚੱਲ, ਦੇ ਦਈਏ ਕਿੰਨੇ ਦੀ?
ਹਾਂਜੀ, ਤੁਸੀਂ ਦੱਸ ਦਿਓ ਫਿਰ,
ਮਾਰ ਦਈਏ ਛਾਲਾਂ ਛੂਰਾਂ ਪੂਰੀਆਂ, ਦਸ ਦੀ ਦੇ ਦੋ।
ਦਸ ਦੀ ਦੇ ਦਈਏ
ਹੋਰ ਵੀ ਹੁੰਦਾ ਕਰ ਦਿਓ ਮਾਨਤਾਨ।
ਸੰਧੂ ਸਾਹਿਬ ਪੂਰੇ ਲੱਖ ਦੀ ਦੇ ਦੇਣੀ ਹੈ, ਦੇ ਦੇਣੀ ਲੱਖ ਦੀ ਆ।
ਚੱਕੋ ਜੀ, ਵੇਖੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ 'ਚ ਪਾ ਲਾ ਹੈ।
ਇਹ ਵਿੱਚ ਵਾਲਾ। ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ। ਲਓ ਵੀ ਪੂਰੇ ਲੱਖ ਦੀ ਜਿਹੜੀ ਦੋਸਤੋ ਇਹ ਝੋਟੀ ਮਿਲਣੀ ਹੈ ਤੁਹਾਨੂੰ, ਗਿਆਰਾਂ ਕਿਲੋ ਦੁੱਧ ਹਾਜ਼ਰ ਆ, ਬਖਾਲਾ ਬਾਰਾਂ ਬੂਰਾ ਤੇਰਾਂ ਦੇ ਕਰਦੀ ਹੈ ਕਰਮਾਂ ਵਾਲੀ। ਇੱਧਰ ਇੱਕ ਤੋਕੜ ਗੱਭਣ ਦਿਖਾ ਦੇ ਦੀਪੇ, ਆ ਵਜਨ ਲੋਡ ਵਾਲੀ ਆਪਣੇ ਕੋਲ।
ਇਹ ਸੰਧੂ ਸਾਹਿਬ ਤੀਜਾ ਸੂਆ।
ਠੀਕ ਹੈ ਜੀ।
ਹਾਂਜੀ,
ਤੀਜਾ ਸੂਆ, ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਸੰਧੂ ਸਾਹਿਬ ਸਾਢੇ ਚੌਂ ਦੀ ਗੱਭਣ,
ਲਓ ਜੀ, ਸਾਢੇ ਚੌਂ ਦੀ ਗੱਭਣ, ਦੁੱਧ ਕਿੰਨਾ?
ਚਾਰ ਕਿਲੋ ਦੁੱਧ ਇੱਕੇ ਵੇਲੇ ਮਿਲਦੀ ਜੋ, ਲੱਤ ਨਹੀਂ ਲਾਉਂਦੀ ਕੋਈ।
ਦੁਪਹਿਰੀ ਮਿਲਦੀ ਅੱਠ ਪੈਰ ਹਨਾ। ਲਓ ਵੀ ਇੱਕੋ ਡੰਗ ਮਿਲਦੀ ਹੈ ਦੋਸਤੋ, ਚਾਰ ਕਿਲੋ ਦੁੱਧ ਤੇ ਸਾਢੇ ਚੌਂ ਮਹੀਨੇ ਦੀ ਗੱਭਣ, ਕਿੰਨਵੇਂ ਸੂਏ ਦੀ? ਤੀਜੇ ਦੀ।
ਹਾਂਜੀ, ਤੀਜੇ ਦੀ ਗੱਭਣ।
ਆਹ ਦੇਖੋ ਜੀ, ਮੂੰਹ ਮਾਂ ਦੀ ਕੱਚੀ ਹੈ।
ਹਾਂਜੀ, ਬਹੁਤ ਜ਼ਿਆਦੀ। ਇੱਧਰ ਦੇਖੋ,
ਆਹ ਦੇਖੋ ਜੀ, ਸੋ ਮੂੰਹ ਮਾ ਫੜਾਉਂਦੀ ਆ, ਮੂੰਹ ਦੀ ਕੱਚੀ ਆ। ਸਿੰਗਲ ਬੰਦਾ ਫੜ ਕੇ ਕੋਈ ਬਿਲਕੁਲ ਨਾਲ ਦੇ ਨਾਲ ਕੋਈ ਚੀਜ਼ ਦੇ ਸਕਦਾ ਵੀ। ਚਲੋ ਇਹ ਖਾਸੀਅਤ ਹੀ ਕਿਸੇ ਵਰਲੇ ਵਰਲੇ ਪਸ਼ੂ ਚ ਆ। ਸੋ ਧੱਕਾ ਧੁੱਕਾ ਕਰਾਇਆ ਕਈ ਨਾ ਬਹੁਤੇ ਕੰਮ ਦੂਰ ਹੋ ਜਾਂਦੇ ਆ, ਠੀਕ ਆ ਜੀ। ਤੇ ਠੰਡੇ ਮਿੱਠੇ ਪਸ਼ੂ ਆ, ਪੂਰੇ ਵਜਨ ਲੋਡ ਦੇ ਵਿੱਚ ਆ। ਹਾਈਟ ਬੇਸ਼ੱਕ ਮੀਡੀਅਮ ਆ, ਉਹਨਾਂ ਕਰਮ ਵਾਲੀ ਨੂੰ ਵਜਨ ਲੋਡ ਲੱਗਾ। ਇੱਧਰ ਉਹਨਾਂ ਚਿਰ ਆਪਾਂ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਤੁਹਾਨੂੰ ਵਿਖਾ ਦਈਏ। ਸੋ ਸਫਾਈ ਵਾਲਾ ਥਣ ਲੇਵਾ। ਤੇ ਦੀਪੇ ਵੀਰ ਚਵਾਈ ਦੇ ਵਿੱਚ ਕੋਈ ਘਾਟ ਵਾਧ ਇਹਦੇ ਵਿੱਚ ਤੇ ਨਹੀਂ ਕੋਈ?
ਕੋਈ ਭੋਰ ਨਹੀਂ, ਕੋਈ ਛੱਟਾ ਨਾ ਹੋਊਗਾ, ਜਿਹੜਾ ਹੋਊਗਾ ਪਹਿਲਾਂ ਦੱਸਤਾ ਸੰਧੂ ਸਾਹਿਬ।
ਹਾਂ ਬਸ ਬਸ।
ਹਾਂਜੀ, ਬਾਕੀ
ਲਓ ਜੀ ਕਰੋ ਚੈੱਕ। ਸੋ ਬਹੁਤਾ ਵਧੀਆ ਲੋਡ ਲਾੜ ਲੱਗਾ ਕਰਮ ਵਾਲੀ ਨੂੰ ਵੀ, ਫੁੱਲ ਵਜਨਦਾਰ ਆ, ਠੀਕ ਆ ਜੀ, ਗੋਲ ਸਰਾਣੇ ਵਰਗੀ।
ਹਾਂਜੀ,
ਤੇ ਬਾਕੀ ਹਜੇ ਸਮਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਕੋਈ ਸਾਢੇ ਕੁ ਪੰਜ ਮਹੀਨੇ ਦਾ ਸਮਾਂ ਹਜੇ ਬਾਕੀ ਆ। ਉਸ ਅਕੋਰਡਿੰਗ ਮੇਰਾ ਭਰਾ ਕੋਈ ਚੰਗੀ ਸੇਵਾ ਕਰ ਗਿਆ ਤੇ ਕਰਮਾਂ ਵਾਲੀ ਬਿਲਕੁਲ ਜਦੋਂ ਤਿਆਰੀ ਤੇ ਹੋਈ, ਠੀਕ ਆ ਜੀ, ਚਾਰ ਪੈਸੇ ਨਫਾ ਵੀ ਦਊਗੀ ਤੁਹਾਨੂੰ। ਹੁਣ ਤੋਕੜ ਗੱਬਣ ਟਾਈਮ ਪੀਰੀਅਡ ਦੇ ਵਿੱਚ ਕੋਈ ਲੈ ਜਾਊਗਾ ਤੇ ਚਾਹ ਪਾਣੀ ਦਾ ਡੰਗ ਵੀ ਸਾਰਦੀ ਆ।
ਬਾਕੀ ਸੰਧੂ ਸਾਹਿਬ ਠੰਡੀ ਬੜੀ ਮੈਂ ਵੇਖੋ।
ਹਾਂ, ਬੂਥੀ ਬਾਥੀ ਬਿਲਕੁਲ ਛੋਟੀ ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਠੰਡੀ।
ਆਹ ਦੇਖ, ਖੜਨੀ ਖਲੋਣੀ ਦੀ ਵੀ ਚੰਗੀ ਹੈ ਹਨਾ।
ਹਾਂਜੀ
ਹਾਂ ਠੀਕ ਹੈ, ਹਾਂ ਲੈ ਚਲੋ ਦੀਪੇ ਮੋੜ ਦੋ ਭਰਾ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਤੋਕੜ ਗੱਬਣ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹੈਗਾ, ਤੀਜਾ ਸੂਆ ਸੂਣਾ ਇਹਨੇ, ਠੀਕ ਆ ਜੀ। ਸੋ ਅੱਠ ਪੈਰ ਜਿਹੜੀ ਜਾ ਕੇ ਦੋਸਤੋ ਪੂਰੀ ਬਣ ਜਾਂਦੀ ਹੈ ਕਰਮਾਂ ਦੀ, ਠੀਕ ਆ ਜੀ, ਕਿਉਂਕਿ ਇੱਕੋ ਟਾਈਮ ਮਿਲਦੀ ਆ। ਆਹ ਪਿੱਠ ਪੁੜਾ ਲੱਗਾ, ਇੱਥੋਂ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਦੀਪੇ, ਤੋਕੜ ਗੱਬਣ ਕਿੰਨੇ ਦੀ ਦੇ ਰਿਹਾ ਭਰਾ?
ਇਹ ਸੰਧੂ ਸਾਹਿਬ ਮੁੱਲ ਇਹਦਾ ਸੱਤਰ,
ਹਾਂ, ਪੈਂਹਠ ਦੀ ਪੂਰੇ ਦੀ?
ਪੈਂਹਠ ਦੀ ਦੇ ਦੀ। ਹਾਂਜੀ ਹਾਂਜੀ,
ਕੋਈ ਵਿੱਚੋਂ ਹੈਗਾ ਕੋਈ ਕਸਰ ਕੁਸਰ ਕੱਢ ਕੇ ਜੋਗੇ?
ਚਾਰ ਕੇ ਛੱਡ ਦੋ
ਹਜ਼ਾਰ ਦੋ ਹਜ਼ਾਰ ਛੱਡ ਦਾਂਗੇ, ਹੋਰ ਦੋ ਹਜ਼ਾਰ ਛੱਡ ਦਾਂਗੇ।
ਪੂਰਾ ਦੋ ਹੀ ਤਰੇਹਠ ਦੀ।
ਚੱਲ ਤਰੇਹਠ ਦੀ ਦੇ।
ਲਓ ਵੀ, ਤਰੇਹਠ ਦੀ ਤੋਕੜ ਗੱਬਣ ਜਿਹੜੀ ਦੋਸਤੋ ਇਹ ਮੱਝ ਮਿਲ ਜੂਗੀ। ਬਾਕੀ ਮੇਰਾ ਭਰਾ ਸਾਰੇ ਪਾਸਿਓਂ ਦਿਖਾਤੀ ਹੈ ਤੁਹਾਨੂੰ, ਪੂਰੇ ਸਨੱਪ ਸਨੁੱਪ ਵੀ ਚੰਗਾ, ਛੋਟਾ ਸਿੰਗ ਆ।
ਨਹੀਂ ਬੜੀ ਚੰਗੀ ਸੰਧੂ ਸਾਹਿਬ। ਹਾਂਜੀ,
ਤੇ ਅੱਗੇ ਆਪਣੇ ਕੋਲ ਦੀਪੇ ਦੋ ਵਹਿੜਾਂ ਆ ਖੜੀਆਂ ਨੇ ਵੀਰ।
ਆ ਸੰਧੂ ਆ ਗਈ ਯਾਰ ਸ਼ਹਿਰ, ਸੰਧੂ ਸਾਹਿਬ ਯਾਰ ਸ਼ਹਿਰ ਵਸ਼ੀ ਆ ਗਈ।
ਅਫਸਰ ਵੱਛੀ ਹੈ।
ਹਾਂਜੀ
ਲਓ ਵੀ ਅਫਸਰ ਵੱਛੀ ਹੈ ਯਾਰ, ਸ਼ਹਿਰ ਅਫਸਰ ਵੱਛੀ ਆ।
ਹਾਂਜੀ,
ਉਮਰ ਕੋਈ ਹੋਊਗੀ ਸਾਲ ਸਵਾ ਸਾਲ, ਦੋ ਦੰਦ ਵੀ ਕੋਈ ਢਾਈ ਪੌਣੇ ਤੋਂ ਮਤਲਬ ਕਿ ਦੋ ਕੁ ਸਾਲ ਮੰਨੇ ਕੋਈ, ਠੀਕ ਆ ਜੀ, ਕੋਈ ਸਵਾ ਕੁ ਦੋ ਸਾਲ ਵੈਸੇ ਮੰਨੇ, ਚਲੋ ਸਵਾ ਦੋ ਸਾਲ ਮੰਨ ਲਏ, ਕੋਈ ਢਾਈ ਸਾਲ ਮੰਨ ਲਏ।
ਦੋਂਦੀ ਦੋਂਦੀ। ਹਾਂਜੀ ਹਾਂਜੀ ਹਾਂਜੀ
ਵੀ ਆਇਰ ਸ਼ਹਿਰ ਜਿਹੜੀ ਦੋਸਤੋ ਨਸਲ ਬਰੀਡ ਦੇ ਵਿੱਚ ਇੱਕ ਵੱਛੀ ਤੁਹਾਨੂੰ ਦਿਖਾ ਰਿਹਾ, ਦੋ ਤੇ ਬਰਾਬਰ ਕਰ ਗਈ, ਦੋ ਤੇ ਬਰਾਬਰ ਕਰ ਕੀਤੇ ਆ।
ਹਾਂਜੀ, ਕਰ ਗਈ ਹੈ ਜੀ।
ਆਹ ਦੇਖੋ, ਆ ਦੀਪੇ ਐਨੂੰ ਇੱਥੇ ਡੱਕ ਲਾ ਮਾੜਾ ਜਿਹਾ, ਇੱਥੇ ਵਿਖਾ ਦੇ ਇੱਕ ਵਾਰੀ ਭਰਾਵਾ। ਦੀਪੇ ਇੱਥੇ ਵਿਖਾਈ ਇੱਕ ਮਿੰਟ। ਲਓ ਜੀ, ਰੈੱਡ ਕਲਰ ਦੇ ਵਿੱਚ ਆ, ਠੀਕ ਆ ਜੀ, ਲਾਲ ਰੰਗ ਆ, ਲਾਲ ਦੇ ਵਿੱਚ ਵਾਈਟ ਦਾ ਕੰਬੀਨੇਸ਼ਨ ਜਿਹਾ, ਬੂਥੀ ਬਾਥੀ ਸੋਹਣੀ ਆ ਵੈੜ ਦੀ। ਹਾਂ, ਲਓ ਜੀ, ਸੋ ਵੱਛੀ ਚੰਗੀ ਆ, ਠੀਕ ਆ ਜੀ, ਸਾਂਭਣ ਵਾਲੀ ਹੈ, ਭਰਾ ਮੇਰਾ ਕੋਈ ਲੈ ਕੇ ਜਾਂਦਾ ਤੇ ਜਾ ਕੇ ਬਿਲਕੁਲ ਫਾਰਮ ਦੇ ਵਿੱਚ ਛੱਡ ਦੇ, ਖੁੱਲੀ ਕਰਮ ਵਾਲੀ ਬਣ ਜੂਗੀ ਦੋ ਚੌ ਮਹੀਨਿਆਂ ਨੂੰ।
ਮੇਰੀ ਮੇਰੀ
ਬੱਤੜਾ ਕੀ ਪਾਊਡਰ ਪੂਡਰ ਚਾਰਦੇ ਆ ਜੀ, ਠੀਕ ਆ ਜੀ, ਦੋ ਚੌ ਮਹੀਨਿਆਂ ਦੇ ਵਿੱਚ ਇਹ ਆਈ ਤੇ ਕਾਬਲ ਆ, ਠੀਕ ਆ। ਹਾਂ, ਆ ਦੇ ਆ ਵਿਖਾ ਦੋ ਮਾੜੀ ਝੋਲੀ ਝਾਲੀ ਹੈ।
ਹਾਂ ਐ ਵੀ ਦਿਖਾ ਦੋ।
ਬਸ ਠੀਕ ਆ। ਤੇ ਦੀਪੇ ਕੀ ਮੁੱਲ ਆਨਸਰ ਵੱਛੀ ਦਾ?
ਇਹ ਸੰਧੂ ਸਾਹਿਬ ਸੋਲਾਂ ਦੀ ਦੇ ਦਈਏ ਤੇ ਨਾਲ ਇੱਕ ਵੱਛੀ ਆਫਰ ਦੇ ਦੇਣਾ ਫ੍ਰੀ।
ਸੋਲਾਂ ਦੀ, ਇਹ ਫ੍ਰੀ ਨਾਲ।
ਹਾਂਜੀ, ਆਫਰਾਂ ਦੇ ਆਫਰਾਂ ਹੀ।
ਅੱਜ ਆਫਰਾਂ ਤੇ ਆਫਰਾਂ ਹੀ ਆ। ਲਓ ਜੀ, ਇਹ ਬਿਲਕੁਲ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਇਹ ਮਗਰ ਵੱਛੀ ਮਿਲ ਜੂਗੀ ਫ੍ਰੀ ਤੁਹਾਨੂੰ ਸੋਲਾਂ ਹਜ਼ਾਰ ਦੇ ਵਿੱਚ। ਇਹ ਵੱਛੀ ਆ ਤੇ ਆਇਰ ਸ਼ਹਿਰ ਦੀ ਵੈੜ ਤੁਹਾਨੂੰ ਵਿਖਾਤੀ ਆਪਾਂ ਅਫਸਰ, ਠੀਕ ਹੈ ਜੀ, ਵੱਡੀ। ਤੇ ਅੱਗੇ ਇੱਧਰ ਦੀਪੇ ਆਪਣੇ ਕੋਲ ਆ ਕਿਹੜੇ ਪਸ਼ੂ ਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਸੱਤਾਂ ਮਹੀਨਿਆਂ ਦੀ ਗੱਭਣ।
ਓਕੇ, ਸੱਤਾਂ ਮਹੀਨੇ ਦੀ ਗੱਭਣ ਆ, ਦੁੱਧ ਡਰਾਈ ਆ, ਦੁੱਧੋਂ ਭੱਜੀ ਹਨਾ ਵੀ ਅਮ ਆਪਣੀ ਹੱਥੀ ਚੈੱਕ ਹੋਈ ਹੈ ਵੀ ਸਾਢੇ ਸੱਤ ਪੂਰੇ ਆ, ਸੱਤ।
ਹਾਂਜੀ, ਦੁੱਧ ਨਹੀਂ ਦਿੰਦੀ ਜੀ। ਹਾਂਜੀ ਹਾਂਜੀ, ਚੈੱਕ ਕਰਾ ਕੇ ਲੈਂਦੀ ਹੈ ਨਾ ਸੱਤ। ਹਾਂਜੀ,
ਲਓ ਜੀ, ਪੂਰੇ ਸੱਤਾਂ ਮਹੀਨੇ ਦੀ ਗੱਭ ਆ, ਠੀਕ ਆ ਜੀ, ਦੋ ਮਹੀਨੇ ਹਜੇ ਸਮਾਂ ਬਾਕੀ ਆ ਇਹਨੂੰ ਗਾਂ ਸੂਣ ਦੇ ਵਿੱਚ।
ਦੂਜਾ ਸੂਆ।
ਦੂਜਾ ਸੂਆ ਸੂੰਦੀ ਅੱਗੇ।
ਹਾਂਜੀ, ਦੂਜਾ ਸੂਆ।
ਲਓ ਵੀ ਦੂਜਾ ਸੂਆ ਸੂਣਾ, ਠੀਕ ਆ ਜੀ। ਸੋ ਸੱਤਾਂ ਮਹੀਨਿਆਂ ਦੀ ਜਿਹੜੀ ਦੋਸਤੋ ਇਹ ਕੰਪਲੀਟ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਹੈ, ਠੀਕ ਆ ਜੀ। ਕੋਈ ਜਰਸੀ ਦਾ ਕ੍ਰਾਸ ਮੰਨ ਸਕਦਾ ਮੇਰਾ ਭਰਾ।
ਤੇ ਗ੍ਰੇ ਤੇ ਰੈੱਡ ਕਲਰ ਦਾ ਕੰਬੀਨੇਸ਼ਨ ਜਿਹਾ। ਬਾਕੀ ਝੋਲੀ ਝਾਲੀ ਚੰਗੀ ਖਰੀ ਆ ਕਰਮ ਵਾਲੀ ਨੂੰ, ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ, ਠੀਕ ਆ। ਤੇ ਜਿੱਦਾਂ ਕਿ ਨਾਰਮਲ ਆਪਾਂ ਹਾਈਟ ਕੱਦ ਵਿੱਚ ਪੰਜਾਬ ਦੀ ਜਰਸੀ ਵੇਖਦੇ ਹਾਂ, ਓਡਾ ਕੁ ਕੱਦ ਇਸ ਵੈੜ ਦਾ ਹੈਗਾ, ਕੋਈ ਬਹੁਤੀ ਛੋਟੀ ਵੀ ਨਹੀਂ ਹੈਗੀ, ਠੀਕ ਹੈ ਜੀ। ਫੱਬ ਦੀ ਹਾਈਟ ਕੱਦ ਵਿਚਲਾ ਮੇਲ ਆ।
ਬਹੁਤ ਜ਼ਿਆਦਾ ਚੰਗੀ ਵੱਛੀ, ਠੰਡੀ ਸੀਲ ਆ।
ਹੂੰ ਚੱਕੋ ਜੀ, ਠੀਕ ਆ। ਸੋ ਦੁੱਧੋਂ ਡਰਾਈ ਜ਼ਰੂਰ ਆ, ਠੀਕ ਆ। ਬਾਕੀ ਕੋਈ ਚਲੋ ਦੋ ਮਹੀਨੇ ਸਾਂਭਣ ਦੀ ਲੋੜ ਆ, ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। ਆਹ ਦੇਖੋ, ਲਓ ਜੀ ਕਰੋ ਚੈੱਕ, ਠੀਕ ਆ। ਓਕੇ ਦੀਪੇ, ਕੀ ਮੁੱਲ ਕੀ ਡਿਮਾਂਡ ਰਹੂਗੀ ਬੈਡ ਦੀ?
ਤੇ ਸੰਧੂ ਸਾਹਿਬ ਮੁੱਲ ਇਹਦਾ ਪੰਜੀ ਹਜ਼ਾਰ ਕਰਦੇ।
ਸਿਰਫ ਹੀ ਪੰਜੀ ਹਜ਼ਾਰ ਦੇ, ਪੰਜੀ ਦੀ ਦੇਣੀ ਹੈ ਕਿ ਵਿੱਚੋਂ ਹੋਰ ਵੀ ਹੋ ਜਾਊਗੀ?
ਹਾਂਜੀ, ਕਰ ਦਾਂਗੇ ਮਾਨ ਤਾਨ ਕਿਸੇ ਵੀਰ ਭਰਾ ਨੇ ਸਾਂਭਣੀ ਆ।
ਹਾਂ, ਕੋਈ ਮਾੜੀ ਨਹੀਂ, ਦੋ ਮਹੀਨੇ ਸਾਂਭਣੀ ਪੈਣੀ ਆ।
ਹਾਂਜੀ, ਦੋ ਮਹੀਨੇ ਸਾਂਭੂ ਵੱਛੀ
ਸੰਧੂ ਸਾਹਿਬ
ਆ
ਚਾਲੀ ਹਜ਼ਾਰ ਦੀ ਵਿਕ ਜਾਣੀ।
ਪੰਜ ਹਜ਼ਾਰ ਦਾ ਦੇਣਾ ਵਾ, ਵੀਹ ਦੀ ਦੇ ਦੇਣੀ ਹੈ ਤੇ ਦੋ ਮਹੀਨੇ ਸਾਰਾ ਸਾਹਮਣੇ ਮੈਂ ਇੱਕੋ ਇਹਦੇ ਛੋਟ ਛੱਪਾ ਹੋਊਗੀ ਚ।
ਆ ਆ ਦੋ ਮਹੀਨੇ ਸਾਂਭਣੀ ਪੈਣੀ ਆ। ਬਾਕੀ ਕਿਸੇ ਪਾਸਿਓਂ ਵੀ ਕਰਮ ਵਾਲੀ ਇਹ ਨਹੀਂ ਵੀ ਗਈ ਖੁੰਝੀ ਆ ਕਿਸੇ ਪਾਸਿਓਂ, ਵਿਕਦੀ ਆ।
ਹਾਂਜੀ, ਵੱਛੀ ਸੰਧੂ ਸਾਹਿਬ ਚਾਲੀ ਹਜ਼ਾਰ ਦੀ ਵਿਕ ਜਾਣੀ ਬੱਤਰਾ ਹੀ। ਹਾਂਜੀ
ਲਓ ਵੀ ਬਿਆਲੀ ਪੰਤਾਲੀ ਹਜ਼ਾਰ ਤੱਕ ਕਿਤੇ ਨਹੀਂ ਗਿਆ, ਠੀਕ ਆ ਜੀ।
ਹਾਂਜੀ
ਤੇ ਸਾਹਮਣੇ ਦੋ ਮਹੀਨੇ ਪੈਣੀ ਆ। ਚਲੋ ਕਿਸੇ ਭਰਾ ਨੇ ਘਰੇ ਵੀ ਟਿਕਾਉਣੀ ਹੈ ਤਾਂ ਬਿਲਕੁਲ ਵੀਹ ਹਜ਼ਾਰ ਰੁਪਇਆ ਖਰਚਾ ਕਰਨਾ ਪੈਣਾ ਤੁਹਾਨੂੰ, ਤੇ ਜਿੱਦਾਂ ਮਰਜ਼ੀ ਕੋਈ ਪੰਜ ਸੱਤ ਹਜ਼ਾਰ ਰੁਪਇਆ ਉੱਤੇ ਚਾਰ ਨਾਲ ਚਾਰੋ ਦੋ ਮਹੀਨਿਆਂ 'ਚ, ਤੇ ਚੰਗੀ ਕਰਮ ਵਾਲੀ ਵੈੜ ਬਣ ਕੇ ਤਿਆਰ ਹੋਊਗੀ ਵੀ।
ਹਾਂਜੀ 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 ਹਾਂਜੀ।
ਸੋ ਇਹ ਅੱਜ ਦੋਸਤੋ ਨਾਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ, ਇੱਕ ਬੱਕਰੀ ਦਿਖਾ ਦਈਏ ਦੀਪੇ,
ਬੱਕਰੀ ਦਿਖਾਤੀ ਸੰਧੂ ਸਾਹਿਬ ਅੱਗੇ।
ਉਹ ਨਾਲ ਹੀ ਗਿਫਟ ਕਰ ਦੇਣੀ ਆ।
ਹਾਂਜੀ
ਬਾਕੀ ਨੌ ਹਜ਼ਾਰ ਰੁਪਇਆ ਦਾ ਮੁੱਲ ਹੈ ਹਨਾ, ਕੱਲੀ ਦਾ ਨੌ ਹਜ਼ਾਰ ਆ।
ਹਾਂਜੀ,
ਵੈਸੇ ਝੋਟੀਆਂ ਦੇ ਨਾਲ ਕੋਈ ਲੈ ਲੂਗਾ ਤੇ ਬਿਲਕੁਲ ਤੁਹਾਨੂੰ ਫ੍ਰੀ ਮਿਲ ਜੂਗੀ, ਜਿਹੜੇ ਭਰਾ ਨੇ ਜੋੜੀ ਝੋਟੀਆਂ ਦੀ ਪਾਲੀ।
ਫ੍ਰੀ ਮਿਲ ਜੂ।
ਪਹਿਲੇ ਦੂਜੇ ਨੰਬਰ ਤੇ ਝੋਟੀਆਂ ਦਿਖਾਈਆਂ ਤੁਹਾਨੂੰ।
ਹਾਂਜੀ,
ਸੋ ਇਹ ਗੱਲਬਾਤ ਆ ਦੋਸਤੋ, ਇਹ ਮਾਲ ਦੀ ਪੂਰੀ ਡਿਟੇਲ ਸੀਗੀ। ਤੇ ਦੀਪੇ ਵੀਰੇ ਇੱਕ ਨੰਬਰ ਆਪਣੇ ਕੰਟੈਕਟ ਕਰਦੇ ਸਾਂਝੇ।
ਚੁਰਾਨਵੇਂ ਛੇ ਚੁਤਾਲੀ ਤੇ ਪੈਂਤੀ ਤਿੰਨ ਸੌ ਤੀਹ, ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਠੀਕ ਹੈ ਵੀਰ, ਠੀਕ ਹੈ ਜੀ।
ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।